ਸਮਾਨ ਬੰਨ੍ਹ ਲਿਆ, ਕਿਸਾਨ ਤਿਆਰ ਨੇ, ਟ੍ਰੇਨ ਦੇ ਵਿੱਚ ਬੈਠ ਗਏ ਨੇ, ਦਿੱਲੀ ਚੱਲੇ ਨੇ, ਕਿਉਂਕਿ ਚੌਦਾਂ ਮਾਰਚ ਨੂੰ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਨੇ ਮਹਾਪੰਚਾਇਤ ਕਰਨੀ ਹੈ, ਵੱਡੀ ਪੰਚਾਇਤ ਉੱਥੇ ਹੋਣੀ ਹੈ। ਸੰਯੁਕਤ ਕਿਸਾਨ ਮੋਰਚਾ ਦੀ ਕਾਲ ਤੇ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਇਸੇ ਲਈ Punjab ਦੇ ਵੱਖ-ਵੱਖ ਹਿੱਸਿਆਂ ਤੋਂ ਕਿਸਾਨ ਟ੍ਰੇਨਾਂ ਦੇ ਜ਼ਰੀਏ ਦਿੱਲੀ ਲਈ ਰਵਾਨਾ ਹੋ ਗਏ ਨੇ।
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ।
ਤਸਵੀਰਾਂ ਫਰੀਦਕੋਟ ਦੀਆਂ ਨੇ। ਹੱਥਾਂ ਵਿੱਚ ਕਿਸਾਨੀ ਝੰਡੇ ਫੜੇ ਇਹ ਲੋਕ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਦਿੱਲੀ ਜਾ ਰਹੇ ਨੇ। ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ 'ਚ SKM ਨੇ ਇਕੱਠ ਦਾ ਸੱਦਾ ਦਿੱਤਾ ਹੋਇਆ ਹੈ। ਨਤੀਜਾ Punjab ਸਣੇ ਦੇਸ਼ ਭਰ ਵਿੱਚੋਂ ਕਿਸਾਨ ਦਿੱਲੀ ਲਈ ਰਵਾਨਾ ਹੋ ਰਹੇ ਨੇ। ਇਹ ਇੱਕ ਦਿਨ ਦਾ ਪ੍ਰੋਗਰਾਮ ਹੈ। ਐਮਐਸਪੀ ਦੀ ਕਾਨੂੰਨੀ ਮੰਗ ਅਤੇ ਕਰਜ਼ ਮੁਆਫੀ ਤੋਂ ਇਲਾਵਾ ਵੱਖ-ਵੱਖ ਮੰਗਾਂ ਨੂੰ ਲੈ ਕੇ ਰਾਮਲੀਲਾ ਮੈਦਾਨ ਵਿੱਚ ਕਿਸਾਨ ਜੁੜਨਗੇ। ਇਹਨਾਂ ਹੀ ਮੰਗਾਂ ਨੂੰ ਲੈ ਕੇ ਕਿਸਾਨਾਂ ਦੀਆਂ ਕੁਝ ਧਿਰਾਂ ਸ਼ੰਭੂ ਅਤੇ ਖਨੌਰੀ ਵੀ ਬੈਠੀਆਂ ਨੇ। ਇਹਨਾਂ ਧਿਰਾਂ ਨੇ ਵੀ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਸੀ, ਪਰ ਹਰਿਆਣਾ ਪੁਲਿਸ ਨੇ ਇਹਨਾਂ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਨਾਲ ਅੱਗੇ ਨਹੀਂ ਵਧਣ ਦਿੱਤਾ। ਪਰ ਸੰਯੁਕਤ ਕਿਸਾਨ ਮੋਰਚਾ ਦੇ ਕਿਸਾਨ ਇੱਕ ਦਿਨਾ ਪ੍ਰੋਗਰਾਮ ਹੋਣ ਕਾਰਨ ਟਰੈਕਟਰ ਟਰਾਲੀਆਂ ਦੀ ਬਜਾਏ ਟ੍ਰੇਨ ਅਤੇ ਹੋਰ ਵਹੀਕਲਾਂ ਰਾਹੀਂ ਦਿੱਲੀ ਦੇ ਰਾਮਲੀਲਾ ਮੈਦਾਨ ਤੱਕ ਪਹੁੰਚਣਗੇ।
ਅਹ ਫਰੀਦਕੋਟ ਤੋਂ ਹੀ ਕੌਮੀ ਕਿਸਾਨ ਯੂਨੀਅਨ ਦਾ ਮੈਂ ਕਹਾਂ ਤਾਂ ਪੰਜ ਸੌ ਤੋਂ ਉੱਪਰ ਜਿਹੜਾ ਹੈਗਾ ਕਾਂ ਕਿਸਾਨ ਜਿਹੜਾ ਜਾਊਗਾ। ਰਾਤ ਨੂੰ ਵੀ Punjab ਮਿਲ ਤੇ ਵੀ ਆ ਰਹੇ ਨੇ। ਅਹ ਬਹੁਤ ਵੱਡਾ ਉਤਸ਼ਾਹ ਸਾਰੇ ਜ਼ਿਲ੍ਹਿਆਂ 'ਚ ਮੈਂ ਫੋਨ ਤੇ ਗੱਲ ਕੀਤੀ ਹੈ, ਸਾਰੇ ਸੰਯੁਕਤ ਮੋਰਚੇ 'ਚ ਬੜਾ ਵੱਡਾ ਉਤਸ਼ਾਹ। ਜਿਸ ਤਰ੍ਹਾਂ ਸੰਯੁਕਤ ਮੋਰਚੇ ਨੇ ਕਿਹਾ ਕਿ ਪੰਜਾਹ ਹਜ਼ਾਰ ਤੋਂ ਉੱਪਰ ਦਾ ਬੰਦਾ Punjab 'ਚ ਹੋਊਗਾ, ਉਹੀ ਗੱਲ ਹੋਣੀ ਹੈ। ਇਸੇ ਤਰ੍ਹਾਂ ਹੀ ਬਾਹਰਲੇ ਸਟੇਟਾਂ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਇੱਕ ਇਤਿਹਾਸਕ ਜਿਹੜੀ ਹੈਗੀ ਆ ਮਹਾਪੰਚਾਇਤ ਜਿਹੜੀ ਉੱਥੇ ਉਹ ਹੋਣ ਵਾਲੀ ਹੈਗੀ ਆ। ਸਾਥੋਂ ਉਮੀਦ ਤੋਂ ਵੱਧ ਜਿਹੜੇ ਲੋਕਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ ਉਤਸ਼ਾਹ ਹੈਗਾ।
ਐਤਕੀ ਝੰਡੇ ਸਾਰੇ ਇਕੱਠੇ ਕੀਤੇ ਹੋਏ ਆ, ਸਾਰੇ ਰੰਗ ਤੁਹਾਡੇ ਨਾਲ।
ਬਸ ਮੈਂ ਕਿਉਂਕਿ ਮੈਂ ਸੰਯੁਕਤ ਬਹਿਣਾ, ਸੰਯੁਕਤ ਦਾ ਮਤਲਬ ਹੀ ਇਕੱਠੇ ਹੈਗਾ ਨਾ, ਜੇ ਇਕੱਠੇ ਹੋ ਕੇ ਚੱਲਾਂਗੇ ਤਾਂ ਫੇਰ ਹੀ ਗੱਲ ਬਣਨੀ ਹੈ। ਵੱਖੋ ਵੱਖਰੇ ਝੰਡੇ ਨਾਲ ਗੱਲ ਨਹੀਂ ਬਣਦੀ, ਸੰਯੁਕਤ ਦੇ ਨਾਲ ਹੀ ਸਾਰੀ ਗੱਲ ਚੱਲਣੀ ਹੈ। ਸਭ ਤੋਂ ਵੱਡਾ ਵੱਡਾ ਫੈਸਲਾ ਲਿਆ ਜਾ ਸਕਦਾ ਹੈਗਾ, ਇਹ ਮੌਕੇ ਦੀ ਸਥਿਤੀ ਦੱਸੂਗੀ। ਮੌਕੇ ਤੇ ਮੀਟਿੰਗ ਕਰਕੇ ਸੰਯੁਕਤ ਮੋਰਚਾ ਵੱਡਾ ਜੋ ਹੈਗਾ ਕਿ ਮੌਕੇ ਦਾ ਫੈਸਲਾ ਲਿਆ ਜਾ ਸਕਦਾ ਹੈ।
ਸਾਡੀ ਜੀ SKM ਵੱਲੋਂ ਇੱਕ ਕਾਲ ਹੈ ਦਿੱਲੀ ਜਾਣ ਸੰਬੰਧੀ, ਜਿਹੜੀਆਂ ਕਿ ਸਾਡੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਉਹਨਾਂ ਨੂੰ ਪੂਰਾ ਕਰਾਉਣ ਦੀ ਖਾਤਰ, ਕਿਉਂਕਿ ਸਰਕਾਰਾਂ ਨੇ ਕੋਈ ਸਾਡੇ ਨਾਲ ਵਾਅਦੇ ਕੀਤੇ ਸੀਗੇ ਜਿਹੜਾ ਅਸੀਂ ਸਵਾ ਸਾਲ ਸੰਘਰਸ਼ ਬਾਰਡਰਾਂ ਤੇ ਲੜ ਉੱਥੇ ਲੜਿਆ, ਉਹ ਨਾ ਪੂਰੇ ਨਹੀਂ ਕੀਤੇ। ਉਹਨਾਂ ਮੰਗਾਂ ਨੂੰ ਮਨਾਉਣ ਦੀ ਖਾਤਰ ਅਸੀਂ ਦਿੱਲੀ ਜਾ ਰਹੇ ਹਾਂ, ਜੋ ਕਿ ਕੱਲ੍ਹ ਦਾ ਸਾਡਾ ਚੌਦਾਂ ਦਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਹੁਕਮ ਹੋਣਾ ਹੈ, ਉਹ ਉੱਥੇ ਜੋ ਸਾਨੂੰ ਇੰਡੀਆ ਲੈਵਲ ਤੇ ਜਾਂ ਸਾਡੇ ਜਿਹੜੇ Punjab ਦੇ ਆਗੂ ਸਾਹਿਬਾਨ ਆ ਜੋ ਹੁਕਮ ਕਰਨਗੇ, ਉਹਨਾਂ ਹੁਕਮਾਂ ਅਨੁਸਾਰ ਫੁੱਲ ਚੜਾਵਾਂਗੇ। ਕਿਉਂਕਿ ਜਿਵੇਂ ਸਾਡੀ ਐਮਐਸਪੀ ਦੀ ਗਰੰਟੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ, ਕਰਜ਼ੇ ਦੀ ਗੱਲ ਹੈ, ਜਾਂ ਸਾਡੇ ਲਖੀਮਪੁਰ ਖੀਰੀ ਕਾਂਡ ਆ ਉਹ ਗੱਲ ਹੈ, ਜਾਂ ਸਾਡੇ ਕਿਸਾਨਾਂ ਦੀਆਂ ਕੁਝ ਮੰਗਾਂ ਹੈ ਉਹਨਾਂ ਦੀ ਗੱਲ ਹੈ। ਇਹਨਾਂ ਨੇ ਕੋਈ ਵੀ ਮੰਗ ਸਾਡੀ ਜਿਹੜੀ ਪੂਰੀ ਨਹੀਂ ਕੀਤੀ। ਉਹਨਾਂ ਮੰਗਾਂ ਨੂੰ ਪੂਰਾ ਕਰਾਉਣ ਦੀ ਖਾਤਰ ਅਸੀਂ ਕੱਲ੍ਹ ਨੂੰ ਦਿੱਲੀ 'ਚ ਜਿਹੜਾ ਇੱਕ ਮਹਾਂ ਪੰਚਾਇਤ ਕਰਨ ਜਾ ਰਹੇ ਹਾਂ।
ਕਿੰਨੇ ਦਿਨ ਦਾ ਪ੍ਰੋਗਰਾਮ ਰੱਖਿਆ ਜੀ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਅੱਜ ਅਸੀਂ ਫਰੀਦਕੋਟ ਖੜ੍ਹੇ ਹਾਂ ਤੇ ਅਸੀਂ ਦਿੱਲੀ ਜਾ ਰਹੇ ਹਾਂ ਤੇ ਸੁਬਾਹ ਕੱਲ੍ਹ ਨੂੰ ਉੱਥੇ ਪਹੁੰਚ ਜਾਂਗੇ ਅਸੀਂ ਗਰਾਊਂਡ ਦੇ ਵਿੱਚ, ਤੇ ਉਹ ਫੰਕਸ਼ਨ ਹੈ ਜਿਹੜਾ ਕਿ ਜੋ ਸਾਡੇ ਕਿਸਾਨਾਂ ਦਾ ਮਹਾਂ ਪੰਚਾਇਤ ਦਾ ਜਿਹੜਾ ਪ੍ਰੋਗਰਾਮ ਰੱਖਿਆ, ਉਹ ਤੋਂ ਬਾਅਦ ਸਾਡੀ ਵਾਪਸੀ ਹੋਊਗੀ। ਜੇ ਅਗਰ ਕੋਈ ਉੱਥੇ ਇਹੋ ਜਿਹੀ ਗੱਲ ਬਣ ਜਾਂਦੀ ਹੈ ਜਾਂ ਸਾਡੇ Punjab ਪ੍ਰਧਾਨ, ਸਾਡੇ ਸੂਬਾ ਆਗੂ ਸਾਨੂੰ ਕੋਈ ਹੁਕਮ ਦੇ ਦਿੰਦੇ ਆ, ਤੇ ਹੋ ਸਕਦਾ ਉਹ ਸੰਘਰਸ਼ ਵੀ ਲੰਮਾ।
ਕਿਸਾਨ ਮੋਰਚੇ ਦੀ ਜਿਹੜੀ ਕੱਲ੍ਹ ਚੌਦਾਂ ਮਾਰਚ ਨੂੰ ਮਹਾਪੰਚਾਇਤ ਹੋ ਰਹੀ ਹੈ ਰਾਮਲੀਲਾ ਗਰਾਊਂਡ 'ਚ, ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਅੱਜ ਫਰੀਦਕੋਟ ਤੋਂ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੇ ਜਥੇਬੰਦੀਆਂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ Punjab ਵੱਲੋਂ ਅਸੀਂ ਅੱਜ ਉਸ ਮਹਾਪੰਚਾਇਤ 'ਚ ਸ਼ਮੂਲੀਅਤ ਕਰਨ ਵਾਸਤੇ ਅੱਜ ਇੱਥੋਂ ਫਰੀਦਕੋਟ ਤੋਂ ਜਿਹੜਾ ਰਵਾਨਾ ਹੋਣ ਲੱਗੇ ਹਾਂ। ਤੇ ਤਾਂ ਜੋ ਜਿਹੜੀਆਂ ਸੈਂਟਰ ਨੇ ਹੁਣ ਤੱਕ ਜਿਹੜੀਆਂ ਸਾਡੀਆਂ ਪਿਛਲੀਆਂ ਮੰਗੀਆਂ ਮੰਗਾਂ ਮੰਗਾਂ ਸੀਗੀਆਂ, ਉਹਨਾਂ ਤੋਂ ਹਮੇਸ਼ਾ ਹੀ ਮੁਨਕਰ ਰਹੀ ਹੈ, ਕਿਉਂਕਿ ਉਹ 'ਤੇ ਕੋਈ ਵੀ ਇਹਨਾਂ ਤੋਂ ਅੱਜ ਤੱਕ ਕਿਸੇ ਵੀ ਫੈਸਲੇ ਤੇ ਜਿਹੜਾ ਕਿ ਉਹਦਾ ਹੱਲ ਨਹੀਂ ਕੀਤਾ ਗਿਆ। ਭਲਾ ਉਹ ਸਾਡਾ ਐਮ ਐਸ ਪੀ ਦਾ ਮਸਲਾ ਸੀ, ਭਲਾ ਸਾਡਾ ਬੀਮਾ ਪਾਲਿਸੀ ਸੀ, ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਦੀ ਬੀਮਾ ਪਾਲਿਸੀ ਸੀ, ਜਿਹੜੀ ਉਹ ਲੱਖਾਂ ਕਰੋੜਾਂ ਰੁਪਈਆ ਜਿਹੜਾ ਅੰਬਾਨੀਆਂ ਨੂੰ ਦੇ ਕੇ ਜਿਹੜਾ ਕਿ ਉਹ ਕਿਸਾਨਾਂ ਦੇ ਉਹਦੇ ਵਿੱਚ ਉਹਦਾ ਕੋਈ ਲਾਭ ਨਹੀਂ ਹੋਇਆ। ਉਸੇ ਨੂੰ ਲਾਗੂ ਕਰਾਉਣ ਵਾਸਤੇ, ਪੈਨਸ਼ਨ ਯੋਜਨਾ ਲਾਗੂ ਕਰਾਉਣ ਵਾਸਤੇ ਤੇ ਸਾਡੇ ਜਿਹੜੇ ਲਖੀਮਪੁਰ ਖੀਰੀ ਦੇ ਸ਼ਹੀਦ ਹੋਏ ਕਿਸਾਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਦੁਬਾਰਾ ਉਹਨਾਂ ਨੂੰ BJP ਟਿਕਟਾਂ ਦੇ ਕੇ ਨਵਾਜ ਰਹੀ ਹੈ, ਜੋ ਇੱਕ ਦਹਿਸ਼ਤ ਦਾ ਮਾਹੌਲ ਪਾ ਰਹੀ ਹੈ। ਉਹਨਾਂ ਸਾਰੀਆਂ ਮੰਗਾਂ ਦੇ ਸੰਬੰਧ 'ਚ ਜਿਹੜੀ ਇਹ ਮਹਾਪੰਚਾਇਤ ਰੱਖੀ ਹੈ, ਉਹਦੇ ਵਿੱਚ ਭਰਵੀਂ ਹਾਜ਼ਰੀ ਕਰਾਂਗੇ, ਭਰਾਂਗੇ ਉਹਦੇ ਵਿੱਚ, ਤਾਂ ਜੋ ਜਿਹੜੀ ਇਹ ਸੈਂਟਰ ਦੀ ਤਾਨਾਸ਼ਾਹੀ ਸਰਕਾਰ ਸੀ ਇਹਨੂੰ ਇਹਦੀਆਂ ਅੱਖਾਂ ਖੁੱਲ੍ਹ ਸਕਣ ਤੇ ਲੋਕਾਂ ਨੂੰ ਅਪੀਲ ਹੀ ਕਰਾਂਗੇ, ਕਿਉਂਕਿ ਜਿਹੜੀ ਸਰਕਾਰ ਪੰਜ ਸਾਲਾਂ 'ਚ ਜਦੋਂ ਦੀ ਮੰਨ ਲਓ ਇਹ ਆਏ ਸਤਾਰਾਂ ਤੋਂ ਲੈ ਕੇ ਹਜੇ ਤੱਕ ਇਹਨਾਂ ਨੇ ਕੋਈ ਵੀ ਉਹਦੇ 'ਚ ਪਹਿਲ ਕਦਮੀ ਕਿਸਾਨਾਂ, ਮਜ਼ਦੂਰਾਂ ਜਾਂ ਸਾਡੇ ਮੁਲਾਜ਼ਮ ਭਰਾਵਾਂ ਦਾ ਕੋਈ ਨਹੀਂ ਸੁਣੀ। ਇੱਕ ਇਕੱਲੇ ਕਾਰਪੋਰੇਟ ਦੀਆਂ ਨੀਤੀਆਂ ਦੇ ਥੱਲੇ ਹੀ ਆਪਦਾ ਕੰਮ ਕਰਦੀ ਰਹੀ ਹੈ। ਤੇ ਇਹਨਾਂ ਨੂੰ ਚੱਲਦੇ ਕਰਨ ਵਾਸਤੇ Punjab ਦੇ ਜਾਂ ਹਿੰਦੁਸਤਾਨ ਦੇ ਲੋਕਾਂ ਨੂੰ ਬੇਨਤੀ ਅਪੀਲ ਵੀ ਕਰਾਂਗੇ ਤਾਂ ਜੋ ਜਿਹੜੇ ਇਹੋ ਜਿਹੇ ਭ੍ਰਿਸ਼ਟਾ ਲੀਡਰ ਹੈ ਇਹਨਾਂ ਨੂੰ ਕਿਨਾਰਾ ਕੀਤਾ ਜਾਵੇ, ਤਾਂ ਜੋ ਜਿਹੜੇ ਦੇਸ਼ ਨੂੰ ਕਾਰਪੋਰੇਟਾਂ ਦੇ ਹੱਥਾਂ 'ਚ ਵੇਚ ਕੇ ਦੇਸ਼ ਨੂੰ ਕੰਗਾਲੀ ਦੇ ਰਾਹ 'ਤੇ ਪਾ ਰਹੇ ਆ।
ਕਿੰਨੇ ਦਿਨ ਦਾ ਪ੍ਰੋਗਰਾਮ ਲਿਖਿਆ ਗਿਆ ਜੀ?
ਇਹ ਇੱਕ ਦਿਨ ਦੀ ਮਹਾਪੰਚਾਇਤ ਰੱਖੀ ਗਈ ਹੈ ਜਿਹੜੀ ਇਹ ਇੱਕ, ਕਿਉਂਕਿ ਚੋਣ ਜਾਬਤੇ ਦੇ ਸਾਰ ਨੇੜੇ ਹੈ, ਜਿਹੜੇ ਕਰਕੇ ਲਗਾਤਾਰ ਸੰਯੁਕਤ ਮੋਰਚੇ ਵੱਲੋਂ ਹਰੇਕ ਪ੍ਰੋਗਰਾਮ ਵੱਡੇ ਪੱਧਰ ਤੇ ਦਿੱਤਾ ਗਿਆ ਪਿਛਲੇ ਲੰਮੇ ਸਮੇਂ ਤੋਂ। ਉਸੇ ਤਹਿਤ ਹੀ ਜਿਹੜਾ ਅੱਜ ਦਾ ਇਹ ਚੌਦਾਂ ਦਾ ਜਿਹੜਾ ਮਾਰਚ ਦਾ ਪ੍ਰੋਗਰਾਮ ਰੱਖਿਆ ਇੱਕ ਮਹਾਪੰਚਾਇਤ ਦੇ ਰੂਪ 'ਚ, ਉਹ ਸਰਕਾਰ ਨੇ ਜਿਹੜੇ ਹੁਣ ਤੱਕ ਮੰਗਾਂ ਨਹੀਂ ਮੰਨੀਆਂ, ਉਹ ਲੋਕਾਂ ਦੇ ਮੂਹਰੇ ਉਜਾਗਰ ਕਰਨ ਵਾਸਤੇ ਜਿਹੜੀ ਇਹ ਮਹਾਪੰਚਾਇਤ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ।